ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਹਰਦੇਵ ਸਿੰਘ ਰੋਸ਼ਾ ਸਾਹਿਬ ਤੇ ਹਰਬੰਸ ਸਿੰਘ ਰੋਸ਼ਾ ਸਾਹਿਬ ਬਿਲਕੁਲ ਮੰਚ ਤੇ ਸੁਸ਼ੋਭਿਤ ਨੇ। ਤੇ ਹੁਣ ਮੈਂ ਬੇਨਤੀ ਕਰਦਾ ਵਾਂ, ਸਾਡੇ ਵਿੱਚ ਸਪੈਸ਼ਲੀ ਪਹੁੰਚੇ ਉਚੇਚੇ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਸਾਹਿਬ ਨੂੰ ਕਿ ਉਹ ਵੀ ਪੰਜਾਬ ਕੇਸਰੀ ਦੇ ਇਸ ਇਨੀਸ਼ੀਏਟਿਵ ਤੇ ਸਾਡੇ ਜਿਹੜੇ ਅੱਜ ਇੱਥੇ ਸਪੈਸ਼ਲ ਲੋਕ ਆਏ ਨੇ, ਉਹਨਾਂ ਨੂੰ ਦੇ ਵਿੱਚ ਉਹ ਬਾਕੀ ਸਲੂਟੇਬਲ ਹੈ। ਤੇ ਮੇਨ ਗੱਲ ਹੈ ਕਿ ਲੋਕ ਹਿਤੈਸ਼ੀ, ਲੋਕ ਹਿੱਤ ਦਾ ਕੋਈ ਵੀ ਕੰਮ ਹੁੰਦਾ, ਸਮਾਜ ਹਿੱਤ ਦਾ ਕੋਈ ਵੀ ਕੰਮ ਹੁੰਦਾ, ਸ਼ਹਿਰ ਹਿੱਤ ਦਾ ਕੋਈ ਵੀ ਕੰਮ ਹੁੰਦਾ, ਉਹ ਹਮੇਸ਼ਾ ਆਪਣੀ ਜਿਹੜੀ ਪ੍ਰੈਜ਼ੈਂਸ ਹੈ ਯਕੀਨੀ ਬਣਾਉਂਦੇ ਨੇ ਤੇ ਮੈਕਸੀਮਮ ਤੋਂ ਮੈਕਸੀਮਮ ਬਣਾਇਆ। ਤੇ ਹਮੇਸ਼ਾ ਜੋ ਉਹਨਾਂ ਤੋਂ ਸਰਕਾਰ ਦੇ ਤੌਰ ਦੇ ਉੱਤੇ ਹੁੰਦਾ ਕਿ ਉਹ ਆਪਣੀ ਜਿਹੜੀ ਕੰਟਰੀਬਿਊਸ਼ਨ ਹੈ ਉਹ ਵੀ ਪਾਉਣ ਤੋਂ ਕਦੇ ਵੀ ਪਿੱਛੇ ਨਹੀਂ ਹਟਦੇ ਤੇ ਲੋਕ ਹਿੱਤਾਂ ਦੇ ਕੰਮ ਦੇ ਵਿੱਚ ਆਪਣੀ ਉਪਸਥਿਤੀ ਹਮੇਸ਼ਾ ਯਕੀਨੀ ਬਣਾਉਂਦੇ ਨੇ। ਦਿੱਤਾ ਜਾਵੇ ਵੂਮਨ ਐਮਪਾਵਰਮੈਂਟ ਦਾ ਫੇਸ ਤੇ ਸਾਡੀ
ਔਰ ਅੱਜ ਵੀ ਸਮਾਜ ਦੇ ਵਿੱਚ ਇਹ ਅਦਾਰਾ।
ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ ਨੇ ਤੇ ਉਹ ਵੀ ਇਸ ਮੌਕੇ।
ਆਪਾਂ ਕਹਿ ਸਕਦੇ ਹਾਂ ਇੱਕ ਜੇ ਤੁਸੀਂ ਰਾਤ ਨੂੰ ਦਸ ਮਿੰਟ ਸੌ ਜਾਓਗੇ ਜਾਂ ਫਿਰ ਸਵੇਰੇ ਦਸ ਮਿੰਟ ਪਹਿਲਾਂ ਉੱਠ ਜਾਓ, ਦਸ ਮਿੰਟ ਦੀ ਐਕਸਰਸਾਈਜ਼ ਸ਼ੁਰੂ ਕਰ ਲਓਗੇ ਤਾਂ ਉਹਦੀ ਆਦਤ ਪੈ ਜਾਊਗੀ। ਤਾਂ ਕੋਸ਼ਿਸ਼ ਕਰਿਓ ਦੋਨੇ ਟਾਈਮ ਠੀਕ ਹੈ ਐਕਸਰਸਾਈਜ਼, ਕਿਉਂਕਿ ਦਸ ਮਿੰਟ ਨਾਲ ਕਿਤੇ
ਸਾਰਾ ਸਾਲ ਲੋਕਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਨੇ। ਇਸ ਦਰਬਾਰ ਦਾ ਇੱਕ ਦੋਸਤ ਦੇ ਵਿੱਚ ਇੱਕ ਆਪਣਾ ਮੁਕਾਮ ਹੈ। ਬੰਦੇ ਦੀ, ਕਮਜ਼ੋਰ ਦੀ ਕਿਸ ਤਰ੍ਹਾਂ ਮਦਦ ਕਰਨੀ ਚਾਹੀਦੀ ਹੈ, ਇਹਨਾਂ ਤੋਂ ਸਾਨੂੰ ਜਿਹੜੀ ਸ਼ਰਧਾਂਜਲੀ ਭੇਟ ਕਰਦਾ। ਤੇ ਮੈਂ ਖਾਸ ਤੌਰ ਤੇ ਜਗਬਾਣੀ ਸਾਹਿਬ ਕਮਲ ਸਿੰਘ ਜੀ, ਇਹਨਾਂ ਦਾ ਮੈਂ ਮੁੱਖ ਮੈਂ ਉਹਨਾਂ ਦੇ ਅੱਜ ਮੈਂ ਵਾਹਿਗੁਰੂ ਜੀ ਕਾ ਖਾਲਸਾ।
ਵਧੀਆ ਸ਼ਾਲ ਲੈਣ ਦੀ ਮਾਤਰਾ ਦੇ ਵਿੱਚ ਉਹਨਾਂ ਨੇ ਇਸ ਚੀਜ਼ ਨੂੰ ਇਸਤਰਾਇ ਕੀਤਾ। ਹੁਣ ਮੈਂ ਬੇਨਤੀ ਕਰਦਾ ਵਾਂ, ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪਵਨ ਗੁਪਤਾ ਸਾਹਿਬ ਵੀ ਬੈਠੇ ਨੇ, ਜੋ ਬਹੁਤ ਸਾਡੇ ਸ਼ਹਿਰ ਕੀ, ਲੁਧਿਆਣਾ ਕੀ, ਸੂਬਾ ਕੀ, ਸਾਡੇ ਦੇਸ਼
ਵਿਛੋੜਾ ਦੇ ਗਏ, ਪਰ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਜੋ ਇਹ ਜੋੜੀ ਕਮਲ ਤੇ ਸੁਖਵਿੰਦਰ, ਖਾਸ ਕਰਕੇ ਅਭੇ ਚੋਪੜਾ ਜੀ, ਜੋ ਕਿ ਜਗਬਾਣੀ ਦੇ ਡਾਇਰੈਕਟਰ ਨੇ, ਜੋ ਹਮੇਸ਼ਾ ਇੱਥੇ ਹਾਜ਼ਰੀ ਲਗਾਉਂਦੇ ਨੇ ਤੇ ਕਮਲ ਜੀ ਦੀ ਬੇਨਤੀ ਦੇ ਉੱਪਰ ਅੱਜ ਵੀ ਆਏ ਹੋਏ ਨੇ, ਮੈਂ ਉਹਨਾਂ ਨੂੰ ਜੀ ਆਇਆਂ ਵੀ ਕਹਿਣਾ।
ਜਾ ਰਿਹਾ। ਸ਼ਮਸ਼ੇਰ ਸਿੰਘ ਦੁੱਲੋ ਸਾਹਿਬ ਵੀ, ਉਹਨਾਂ ਦਾ ਵੀ ਆਸ਼ੀਰਵਾਦ ਤੇ ਸਹਿਯੋਗ ਬੜਾ ਜ਼ਰੂਰੀ ਹੁੰਦਾ ਜੀ। ਤੇ ਸਾਰੀਆਂ ਸਾਡੀਆਂ ਜਿਹੜੀਆਂ ਸ਼ਖਸੀਅਤਾਂ ਨੇ ਜੀ, ਉਹ ਵਨ ਬਾਏ ਵਨ ਸਾਡੀਆਂ ਮੰਚ ਤੇ ਸੁਸ਼ੋਭਿਤ ਸ਼ਖਸੀਅਤਾਂ ਨੂੰ ਸਨਮਾਨ ਦੇਣਗੀਆਂ ਜੀ। ਪਵਨ ਗੁਪਤਾ ਜੀ, ਅਮਿਤ ਅਰੋੜਾ ਜੀ, ਇਹ ਚੋਪੜਾ ਸਾਹਿਬ ਦਾ ਆਨਰ ਕਰਦੀ ਹੋਈ ਨਾਲ ਰੋਸ਼ਾ ਸਾਹਿਬ, ਜਗਜੀਤ ਸਿੰਘ ਦੁੱਲੋ ਸਾਹਿਬ ਤੇ ਸਮੁੱਚੀ ਸਾਡੀ ਮਹਿਲਾ ਪੰਜਾਬ ਕੇਸਰੀ ਦੀ ਟੀਮ। ਮੈਂ ਆਪਣੇ ਕੋ ਐਂਕਰ ਵੀ ਪ੍ਰਸੰਨ ਹੋਇਆ ਤੇ ਇਹ ਉਪਰਾਲਾ ਹੈ ਜਿਹੜਾ ਆਪਣੇ ਆਪ ਦੇ ਵਿੱਚ ਯਾਦਗਾਰੀ ਵੀ। ਬਹੁਤ ਹੀ ਸਤਿਕਾਰਯੋਗ ਬੜੇ ਭਰਾ ਅਮਨ ਕਟਾਰੀਆ ਸਾਹਿਬ, ਜਿਹੜੇ ਕਿ ਸੈਕਿੰਡ ਰੋ 'ਚ ਬੈਠੇ ਨੇ, ਉਹਨਾਂ ਦਾ ਵੀ ਬਹੁਤ ਕੰਟਰੀਬਿਊਸ਼ਨ ਰਹਿੰਦਾ ਹੈ ਜਿਹੜੀ ਇਹ।
ਆਏ ਸਾਲ ਦੀ ਤਰ੍ਹਾਂ ਇਹ ਜੋ ਦਸਵਾਂ ਮੈਡੀਕਲ ਕੈਂਪ ਉਹਨਾਂ ਦੀ ਯਾਦ ਦੇ ਵਿੱਚ ਲਗਾਇਆ ਗਿਆ ਹੈ, ਉਹਦੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਮੰਚ ਤੇ ਵਿਰਾਜਮਾਨ ਸ਼੍ਰੀ ਅਭਿਜੇ ਚੋਪੜਾ ਜੀ, ਜਗਬਾਣੀ ਪੰਜਾਬ ਕੇਸਰੀ ਦੇ ਮੈਨੇਜਿੰਗ ਡਾਇਰੈਕਟਰ ਆਨਰੇਬਲ ਸ਼੍ਰੀ ਵਿਜੇ ਚੋਪੜਾ ਜੀ, ਸਾਰਾ ਜਗਬਾਣੀ ਪੰਜਾਬ ਕੇਸਰੀ ਗਰੁੱਪ, ਬਹੁਤ ਚੰਗਾ ਉਪਰਾਲਾ ਹੈ, ਆਏ ਸਾਲ ਦੀ ਤਰ੍ਹਾਂ ਕੀਤਾ ਜਾਂਦਾ ਹੈ। ਲੱਖਾਂ ਹੀ ਲੋਕ ਵੱਖ-ਵੱਖ ਪੰਜਾਬ ਦੇ ਹਿੱਸਿਆਂ ਚੋਂ ਇਸ ਮੈਡੀਕਲ ਕੈਂਪਸ ਦਾ ਲਾਹਾ ਲੈਂਦੇ ਨੇ, ਜਿੱਥੇ eye specialist, dentist, heart specialist, general medicine ਦੇ ਸਪੈਸ਼ਲਿਸਟ, ਆਰਥੋਪੈਡਿਕਸ ਦੇ ਸਪੈਸ਼ਲਿਸਟ, ਅਲੱਗ-ਅਲੱਗ ਤਰ੍ਹਾਂ ਦੇ ਡਾਕਟਰਸ ਨੇ ਜਿਨ੍ਹਾਂ ਦੀ ਮਹਾਰਤ ਹੈ, ਵੱਡੇ ਜਿਹੜੇ ਹਸਪੀਟਲਸ ਨੇ ਉਹਨਾਂ ਤੋਂ ਆ ਕੇ ਉਰੇ ਫ੍ਰੀ ਦੇ ਵਿੱਚ ਉਹ ਚੈੱਕਅਪ ਕੈਂਪ ਲਗਾਉਂਦੇ ਨੇ। ਮੇਰਾ ਮੰਨਣਾ ਹੈ ਕਿ ਬਹੁਤ ਚੰਗਾ ਉਪਰਾਲਾ ਹੈ, ਇਹ ਚੰਗਾ ਕਾਰਜ ਹੈ। ਮਨੁੱਖਤਾ ਨੂੰ, ਇਨਸਾਨੀਅਤ ਨੂੰ ਬਹੁਤ ਵੱਡਾ ਲਾਭ ਮਿਲਦਾ ਹੈ ਇਸ ਗੱਲ ਦੇ ਨਾਲ। ਅਸੀਂ ਆਪਣੇ ਪੁਰਖਿਆਂ ਨੂੰ ਯਾਦ ਕਰਨਾ ਹੁੰਦਾ ਹੈ, ਸੋ ਪੁਰਖਿਆਂ ਨੂੰ ਯਾਦ ਕਰਨ ਦੇ ਲਈ ਇਸ ਤੋਂ ਵਧੀਆ ਕੋਈ ਹੋਰ ਮੈਨੂੰ ਲੱਗਦਾ ਸਬੱਬ ਜਾਂ ਉਪਰਾਲਾ ਨਹੀਂ ਹੋ ਸਕਦਾ, ਜੋ ਉਪਰਾਲਾ ਆਏ ਸਾਲ ਜਗਬਾਣੀ ਪੰਜਾਬ ਕੇਸਰੀ ਗਰੁੱਪ ਕਰਦਾ ਹੈ। ਪਿਛਲੇ ਸਾਲ ਵੀ ਜਦੋਂ ਖੰਨੇ ਦੇ ਵਿੱਚ ਪ੍ਰੋਗਰਾਮ ਹੋਇਆ ਸੀ ਤਾਂ ਅਭਿਜੇ ਚੋਪੜਾ ਜੀ ਪਹੁੰਚੇ ਸੀ, ਇਸ ਸਾਲ ਵੀ ਪਹੁੰਚੇ ਨੇ। ਔਰ ਇਹਨਾਂ ਨੇ ਇੱਕ ਹੋਰ ਬਹੁਤ ਅੱਛਾ ਕੰਮ ਕੀਤਾ ਹੈ ਕਿ ਇੱਕ ਦਿਨ ਦੀ ਬਜਾਏ ਇਹਨੂੰ ਪੂਰਾ ਵੀਕ, ਪੂਰਾ ਹਫਤਾ ਆਪਣੇ ਸਤਿਕਾਰਯੋਗ ਮਾਤਾ ਜੀ ਦੀ ਯਾਦ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੇ ਕੈਂਪਸ ਲਗਾਏ ਜਾਂਦੇ ਨੇ। ਅੱਜ ਵੀ ਜਿਵੇਂ ਜਲੰਧਰ ਤੋਂ ਇਹਨਾਂ ਨੇ ਖੰਨੇ ਆਏ ਨੇ, ਐਵੇਂ ਅਲੱਗ-ਅਲੱਗ ਦਿਨਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਇਹਨਾਂ ਨੇ ਜਾਣਾ ਹੈ। ਸੋ ਇਹ ਉਪਰਾਲਾ ਬਹੁਤ ਵਧੀਆ, ਬਹੁਤ ਚੰਗਾ ਉਪਰਾਲਾ ਹੈ। ਜਿੱਥੇ ਤੱਕ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਨੂੰ ਸਾਡੇ ਵੀਰ ਕਮਲਜੀਤ ਸਿੰਘ ਕਮਲ, ਸਾਡੀ ਭੈਣ ਸੁਖਵਿੰਦਰ ਕੌਰ, ਇਹਨਾਂ ਨੇ ਸੱਦਾ ਦਿੱਤਾ ਸੀ, ਕਿਉਂਕਿ ਮੇਰੀ ਆਪਣੀ ਕਨਸਟੀਟੂਐਂਸੀ ਹੈ ਇਹ ਖੰਨਾ। ਸੋ ਆਪਣੀ ਕਨਸਟੀਟੂਐਂਸੀ ਹੋਣ ਕਰਕੇ ਮੇਰਾ ਫਰਜ਼ ਵੀ ਬਣਦਾ ਸੀ ਕਿ ਮੈਂ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਭਰਾਂ। ਸੋ ਮੈਨੂੰ ਬਹੁਤ ਚੰਗਾ ਲੱਗਿਆ। ਮੈਂ ਜਿੱਥੇ ਆਪਣੇ ਵੱਲੋਂ ਸਵਰਗਵਾਸੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਨੂੰ ਸ਼ਰਧਾ ਭਾਵ ਭੇਟ ਕਰਦਾ ਹੈ, ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦਿੰਦਾ ਹੈ, ਉੱਥੇ ਮੈਂ ਜਗਬਾਣੀ ਪੰਜਾਬ ਕੇਸਰੀ ਗਰੁੱਪ ਦੇ ਮੈਨੇਜਿੰਗ ਡਾਇਰੈਕਟਰ ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਭਿਜੇ ਚੋਪੜਾ ਜੀ, ਇਹਨਾਂ ਦਾ ਵੀ ਉਰੋਂ ਮੈਂ ਸ਼ਲਾਘਾ ਵੀ ਕਰਦਾ, ਧੰਨਵਾਦ ਵੀ ਕਰਦਾ, ਜਿਹੜੇ ਚੰਗੇ ਤੇ ਨਵੇਕਲੇ ਉਪਰਾਲੇ ਨੇ ਜਿਹੜੇ ਆਏ ਸਾਲ ਦੀ ਤਰ੍ਹਾਂ ਕਰ ਰਹੇ ਨੇ। ਸੋ ਇਸ ਗੱਲ ਦੇ ਉੱਤੇ ਅੱਜ ਖੰਨੇ ਵਿਖੇ ਪਹੁੰਚੇ ਨੇ, ਸਾਡੀ ਆਪਣੀ ਕਨਸਟੀਟੂਐਂਸੀ ਵਿਖੇ ਪਹੁੰਚੇ ਨੇ ਮੇਰੀ। ਸੋ ਮੈਂ ਇਹਨਾਂ ਦਾ ਉਰੇ ਪਹੁੰਚਣ ਤੇ ਜੀ ਆਇਆਂ ਨੂੰ ਵੀ ਕਹਿਣਾ, ਧੰਨਵਾਦ ਵੀ ਕਰਦਾ। ਜੈ ਹਿੰਦ।
ਇਹ ਮੈਂ ਸਮਝਦਾ ਵੀ ਕੈਂਪ ਪੰਜਾਬ ਕੇਸਰੀ ਗਰੁੱਪ ਵੱਲੋਂ ਔਰ ਕਮਲ ਔਰ ਸੁਖਵਿੰਦਰ, ਸਾਰੇ ਵੀ ਅ, ਜਿੰਨੇ ਜਰਨਲਿਸਟ ਸਾਹਿਬਾਨ ਹੈ ਔਰ ਸ਼ਹਿਰ ਨਿਵਾਸੀਆਂ ਦੀ ਸਹਿਯੋਗ ਦੇ ਨਾਲ ਇਹ ਜਿਹੜੇ ਕੈਂਪ ਲੱਗ ਰਹੇ ਨੇ, ਮੈਂ ਕਹਿੰਦਾ ਬਹੁਤ ਅੱਛੀ ਗੱਲ ਹੈ, ਕਿਉਂਕਿ ਇਸ ਕੈਂਪਾਂ ਦੇ ਰਾਹੀਂ ਗਰੀਬ ਲੋਕਾਂ ਨੂੰ ਕਾਫੀ ਰਾਹਤ ਮਿਲਦੀ ਹੈ, ਕਿਉਂਕਿ ਜਦੋਂ ਮੈਡੀਕਲ ਫੈਸਿਲਿਟੀਆਂ ਘੱਟ ਨੇ, ਮਹਿੰਗਾ ਇਲਾਜ ਮਹਿੰਗਾ ਵੀ ਹੈ। ਔਰ ਦੂਸਰੀ, ਇਸ ਕੈਂਪ ਦੇ ਵਿੱਚ ਇਸ ਪਰਿਵਾਰ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਯਾਦ ਕੀਤਾ ਜਾਂਦਾ ਹੈ। ਲਾਲਾ ਲਾਜ ਅ, ਚੋਪ- ਅ, ਚੋਪੜਾ ਜੀ, ਜਗਤ ਨਾਰਾਇਣ ਜੀ ਔਰ ਅ, ਰਮੇਸ਼ ਜੀ, ਇਹ ਅੱਤਵਾਦ ਦਾ ਸ਼ਿਕਾਰ ਰਹੇ।
ਸਾਰੇ ਪੇਸ਼ੈਂਟਸ ਨੂੰ ਬੇਨਤੀ ਹੈ, ਕਿਸੇ ਨੂੰ ਵੀ ਕੋਈ ਕਿਸੇ ਦਾ ਕੁਝ ਨਾ ਹੋਇਆ ਹੋਵੇ, ਉਹ ਬਿਲਕੁਲ ਜਾਵੇ ਨਾ।
ਉਹ ਸਮੇਂ ਤੇ ਜਦੋਂ ਪੰਜਾਬ 'ਚ ਖਾਲਿਸਤਾਨ ਬਣਾਉਣ ਦੀਆਂ ਗੱਲਾਂ, ਸਭ ਤੋਂ ਪਹਿਲਾਂ ਟਾਰਗੇਟ ਇਹਨਾਂ ਨੂੰ ਕੀਤਾ ਗਿਆ।
ਹੁਣ ਅਸੀਂ ਫ੍ਰੀ ਆ ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਸੋਲਵ ਹੋਈ, ਕੋਈ ਵੀ ਕਿਸੇ ਦਾ ਕੰਮ ਰਹਿ ਗਿਆ ਹੈਗਾ, ਉਹ ਬਿਲਕੁਲ ਹੋਏਗਾ।
ਫਿਲੌਰ ਦੇ ਕੋਲ ਅੱਤਵਾਦੀਆਂ ਨੇ ਇਹਨਾਂ ਨੂੰ ਗੋਲੀ ਦਾ ਨਿਸ਼ਾਨਾ ਬਣਾਇਆ। ਔਰ ਉਦੋਂ ਤੋਂ ਲੈ ਕੇ ਮੈਂ ਦੇਖ ਰਿਹਾ ਕਿ ਜੰਮੂ ਕਸ਼ਮੀਰ 'ਚ ਵੀ ਜਿਹੜੇ ਦ- ਅੱਤਵਾਦ ਪੀੜਤ ਪਰਿਵਾਰ ਨੇ, ਪੰਜਾਬ 'ਚ ਵੀ ਹੈ, ਹਰਿਆਣੇ 'ਚ ਵੀ ਹੈ, ਜਿੱਥੇ ਵੀ ਹੈ, ਇਹ ਟਰੱਕਾਂ ਦੇ ਟਰੱਕ ਭਰ ਕੇ ਵਿਜੇ ਚੋਪੜਾ ਜੀ, ਉਹਨਾਂ ਦੇ ਅਵਿਨਾਸ਼ ਚੋਪੜਾ ਜੀ, ਇਹ ਸਾਰੇ ਜਿੰਨੇ ਹੈ, ਇਹ ਚੋਪੜਾ ਖਾਨਦਾਨ ਉਹਨਾਂ ਗਰੀਬਾਂ ਦੀ ਮਦਦ ਕਰਦਾ।
ਮੈਂ ਇੱਥੇ ਹੀ ਆ, ਦੋ ਘੰਟੇ ਇੱਥੇ ਬੈਠੂਗਾ। ਜੇ ਕਿਸੇ ਵੀ ਪੇਸ਼ੈਂਟ ਦਾ ਕੋਈ ਵੀ ਕਿਸੇ ਟੈਕਨੀਕਲ ਕਾਰਨ ਨਾਲ ਜਾਂ ਟਾਈਮ ਦੀ ਵਜ੍ਹਾ ਨਾਲ ਕੋਈ ਵੀ ਪੇਸ਼ੈਂਟ ਦੀ ਕੋਈ ਤਕਲੀਫ ਰਹਿ ਗਈ ਹੈ, ਮੈਂ ਦੋ ਘੰਟੇ ਇੱਥੇ ਹੀ ਬੈਠਣਾ ਹੈ। ਸਭ ਦੇ ਸਾਰੇ ਸਾਰੇ ਕੰਮ ਹੋਣਗੇ। ਕੋਈ ਵੀ ਚਾਹੇ ਉਹਦਾ ਜਿਹੜਾ ਕੁਝ ਰਹਿ ਗਿਆ ਹੋਵੇ, ਹੁਣ ਅਸੀਂ ਫ੍ਰੀ ਆ, ਇੱਥੇ ਹੀ ਆ।
ਔਰ ਇਹ ਕੈਂਪਾਂ ਦੇ ਰਾਹੀਂ ਇੱਕ ਸੰਦੇਸ਼ ਵੀ ਜਾਂਦਾ ਸਾਂਝੀਵਾਲਤਾ ਦਾ, ਕਿਉਂਕਿ ਬਲੱਡ ਡੋਨੇਸ਼ਨ ਕੈਂਪ ਵੀ ਆਈ ਦੇ ਵੀ ਲੱਗੇ, ਦੂਸਰੇ ਵੀ ਲੱਗੇ, ਬਲੱਡ ਵੀ ਟੈਸਟ ਕੀਤੇ ਨੇ, ਕਈ ਤਰ੍ਹਾਂ ਦੇ ਕੈਂਪ, ਹੈਂਡੀਕੈਪ ਲਈ ਸਾਈ ਟਰਾਈ ਸਾਈਕਲਾਂ ਦਾ ਪ੍ਰਬੰਧ ਕੀਤਾ ਹੈ।
ਮੈਂ ਬੇਨਤੀ ਕਰਦਾ ਹਾਂ ਜੀ, ਮਨੁੱਖੀ ਅਧਿਕਾਰ ਮੰਚ ਵਾਲੀ ਜਿਹੜੀ ਵੀ ਟੀਮ ਹੈ, ਉਹਨੂੰ ਕਿਰਪਾ ਕਰਕੇ ਮੰਚ ਤੇ ਆਉਣ ਦੀ।
ਇਹ ਇਹ ਇੱਕ ਬਹੁਤ।